ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਤੇ ਮੈਂ ਤੁਹਾਡੀ ਆਪਣੀ Jassi sandhu. ਤੁਸੀਂ ਸੁਣ ਰਹੇ ਸੀ ਗਿਆਨੀ ਸੋਹਣ ਸਿੰਘ ਸੀਤਲ ਜੀ ਦੁਆਰਾ ਲਿਖੀ ਸਿੱਖ ਇਤਿਹਾਸ ਦੀ ਪ੍ਰਸਿੱਧ ਪੁਸਤਕ ਸਿੱਖ ਰਾਜ ਕਿਵੇ ਬਣਿਆ। ਸਿੱਖ ਇਤਿਹਾਸ ਸਮਝਣ ਵਾਸਤੇ ਜ਼ਰੂਰੀ ਹੈ ਕਿ ਦਿੱਲੀ ਦੇ ਮੁਗਲ ਬਾਦਸ਼ਾਹਾਂ ਤੇ ਕਾਬਲ ਦੇ ਹਾਕਮਾਂ ਦੀ ਤਾਰੀਖ ਤੋਂ ਜਾਣੂ ਹੋਈਏ। ਇਹਨਾਂ ਦੋਹਾਂ ਤਾਕਤਾਂ ਵਿਚਕਾਰ ਸਿੱਖ ਕੌਮ ਪਲ ਕੇ ਜਵਾਨ ਹੋਈ। ਇਹਨਾਂ ਦੋਹਾਂ ਦੇ ਉਤਰਾਅ ਚੜ੍ਹਾਅ ਦਾ ਅਸਰ ਸਦਾ ਸਿੱਖਾਂ ਦੇ ਇਤਿਹਾਸ ਉੱਤੇ ਪੈਂਦਾ ਰਿਹਾ ਹੈ। ਜਿਉਂ-ਜਿਉਂ ਉਹ ਤਾਕਤਾਂ ਨਿਰਬਲ ਹੁੰਦੀਆਂ ਗਈਆਂ, ਸਿੱਖ ਬਲਵਾਨ ਹੁੰਦੇ ਗਏ। ਜਾਂ ਐਉਂ ਕਹੋ ਕਿ ਉਹਨਾਂ ਦੋਹਾਂ ਤਾਕਤਾਂ ਨਾਲ ਕਈ ਸਾਲ ਘੋਲ ਕਰਕੇ ਅੰਤ ਉਹਨਾਂ ਨੂੰ ਲਤਾੜ ਕੇ ਸਿੱਖ ਕੌਮ ਆਪਣੇ ਸਿਖਰ ਤੇ ਪਹੁੰਚੀ। ਹਿੰਦੁਸਤਾਨ ਵਿੱਚ ਮੁਗਲ ਰਾਜ ਦਾ ਬਾਨੀ ਬਾਬਰ ਹੋਇਆ। ਉਸ ਦਾ ਅਸਲੀ ਨਾਮ ਜ਼ਹੀਰੁੱਦੀਨ ਸੀ। ਉਸ ਦੀ ਬਹਾਦਰੀ ਦੇ ਕਾਰਨਾਮਿਆਂ ਕਰਕੇ ਲੋਕ ਉਸ ਨੂੰ ਬਾਬਰ ਕਹਿਣ ਲੱਗ ਪਏ, ਜਿਸ ਦਾ ਅਰਥ ਹੈ ਸ਼ੇਰ। ਉਹ ਪਿਤਾ ਵੱਲੋਂ ਤੈਮੂਰ ਘਰਾਣੇ ਨਾਲ ਤੇ ਮਾਂ ਵੱਲੋਂ ਚੰਗੇਜ਼ ਖਾਂ ਘਰਾਣੇ ਨਾਲ ਸੰਬੰਧ ਰੱਖਦਾ ਸੀ। ਉਸ ਦਾ ਪਿਤਾ ਉਮਰ ਸ਼ੇਖ ਮਿਰਜ਼ਾ ਤੁਰਕਸਤਾਨ ਦੀ ਰਿਆਸਤ ਫਰਗਾਨਾ ਦਾ ਹਾਕਮ ਸੀ। ਬਾਬਰ ਬਾਰਾਂ ਸਾਲ ਦਾ ਸੀ ਜਦ ਉਸ ਦਾ ਪਿਤਾ ਮਰ ਗਿਆ। ਉਹਦੇ ਨਜ਼ਦੀਕੀਆਂ ਨੇ ਧੱਕੇ ਨਾਲ ਉਸ ਦੀ ਰਿਆਸਤ ਖੋਹ ਲਈ। ਦਸ ਸਾਲ ਉਹ ਥਾਂ-ਥਾਂ ਭਟਕਦਾ ਫਿਰਿਆ। ਅੰਤ ਉਹ ਆਪਣੀ ਕਦੇ ਨਾ ਹਾਰਨ ਵਾਲੀ ਹਿੰਮਤ ਤੇ ਮਰਦਾਂ ਵਾਲੀ ਬਹਾਦਰੀ ਦਾ ਸਦਕਾ ਪੰਦਰਾਂ ਸੌ ਚਾਰ ਈਸਵੀ ਵਿੱਚ ਕਾਬਲ ਉੱਤੇ ਕਬਜ਼ਾ ਕਰ ਬੈਠਾ। ਉਸ ਵੇਲੇ ਉਹ ਬਾਈ ਸਾਲ ਦਾ ਸੀ। ਮਰਦਾਂ ਦੇ ਦਿਲ ਵਿੱਚ ਸਦਾ ਖੁੱਲ੍ਹੀ ਦੁਨੀਆ ਵਿੱਚ ਵਸਣ ਦਾ ਚਾਅ ਹੁੰਦਾ ਹੈ। ਉਹ ਆਪਣੇ ਰਾਜ ਦੀਆਂ ਹੱਦਾਂ ਨੂੰ ਕਦੇ ਇੱਕ ਥਾਂ ਟਿਕਣ ਨਹੀਂ ਦਿੰਦੇ। ਬਾਬਰ ਦੇ ਦਿਲ ਵਿੱਚ ਵੀ ਇਹੋ ਰੀਸ ਸੀ। ਉਹ ਹਿੰਦੁਸਤਾਨ ਵਰਗੇ ਖੁੱਲ੍ਹੇ ਦੇਸ਼ ਦਾ ਬਾਦਸ਼ਾਹ ਬਣਨਾ ਚਾਹੁੰਦਾ ਸੀ। ਸੋ ਪਾਣੀਪਤ ਦੀ ਪਹਿਲੀ ਲੜਾਈ, ਜੋ ਕਿ ਪੰਦਰਾਂ ਸੌ ਛੱਬੀ ਈਸਵੀ ਵਿੱਚ ਹੋਈ, ਬਾਬਰ ਨੇ ਬਾਰਾਂ ਹਜ਼ਾਰ ਅਸਵਾਰ ਨਾਲ ਦਿੱਲੀ ਪਤੀ ਇਬਰਾਹਿਮ ਲੋਧੀ ਦੀ ਇੱਕ ਲੱਖ ਫੌਜ ਨੂੰ ਜਿੱਤ ਲਿਆ ਤੇ ਆਪ ਦਿੱਲੀ ਦਾ ਬਾਦਸ਼ਾਹ ਬਣਿਆ। ਇੱਥੋਂ ਹਿੰਦ ਵਿੱਚ ਮੁਗਲ ਰਾਜ ਦਾ ਆਰੰਭ ਹੋਇਆ। ਪੰਦਰਾਂ ਸੌ ਤੀਹ ਈਸਵੀ ਵਿੱਚ ਬਾਬਰ ਮਰਿਆ ਤੇ ਉਸ ਦਾ ਪੁੱਤਰ ਨਸੀਰੁੱਦੀਨ ਹਮਾਯੂ ਤਖਤ ਤੇ ਬੈਠਾ। ਦਸ ਸਾਲ ਪਿੱਛੋਂ ਪੰਦਰਾਂ ਸੌ ਚਾਲੀ ਈਸਵੀ ਵਿੱਚ ਸ਼ੇਰ ਸ਼ਾਹ ਸੂਰੀ ਨੇ ਉਸ ਤੋਂ ਬਾਦਸ਼ਾਹੀ ਖੋਹ ਲਈ ਤੇ ਉਸ ਨੂੰ ਦੇਸ਼ ਵਿੱਚੋਂ ਕੱਢ ਦਿੱਤਾ। ਪੰਦਰਾਂ ਸਾਲ ਪਿੱਛੋਂ ਹਮਾਯੂ ਨੇ ਪੰਦਰਾਂ ਸੌ ਪਚਵੰਜਾ ਈਸਵੀ ਵਿੱਚ ਦੂਜੀ ਵਾਰ ਹਿੰਦੁਸਤਾਨ ਨੂੰ ਫਤਿਹ ਕੀਤਾ। ਇਸ ਵਾਰ ਉਸ ਨੂੰ ਮਸਾਂ ਪੰਜ ਛੇ ਮਹੀਨੇ ਦਾ ਰਾਜ ਭੋਗਣਾ ਮਿਲਿਆ।
ਪੰਦਰਾਂ ਸੌ ਛਪੰਜਾ ਈਸਵੀ ਵਿੱਚ ਹਮਾਯੂ ਮਰ ਗਿਆ ਤਾਂ ਉਸ ਦਾ ਪੁੱਤਰ ਜਲਾਲੁਦੀਨ ਅਕਬਰ ਤਖਤ ਤੇ ਬੈਠਾ। ਭਾਵੇਂ ਸ਼ਬਦ ਅਕਬਰ ਦਾ ਅਰਥ ਵੱਡਾ ਹੈ, ਪਰ ਉਹ ਤਾਂ ਹਿੰਦ ਦੇ ਬਾਦਸ਼ਾਹਾਂ ਵਿੱਚੋਂ ਅਕਬਰ ਆਜ਼ਮ, ਵੱਡਾ ਅਕਬਰ ਅਖਵਾਇਆ। ਉਹ ਉਣੰਜਾ ਸਾਲ ਰਾਜ ਕਰਕੇ ਸੋਲਾਂ ਸੌ ਪੰਜ ਈਸਵੀ ਵਿੱਚ ਮਰਿਆ। ਫਿਰ ਉਸ ਦਾ ਪੁੱਤਰ ਨੂਰਦੀਨ ਜਹਾਂਗੀਰ ਬਾਦਸ਼ਾਹ ਬਣਿਆ। ਉਸ ਦੇ ਹੁਕਮ ਨਾਲ ਹੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਲਾਹੌਰ ਵਿੱਚ ਸ਼ਹੀਦ ਕੀਤੇ ਗਏ ਸਨ। ਉਸ ਦੀ ਮੌਤ ਸੋਲਾਂ ਸੌ ਸਤਾਈ ਈਸਵੀ ਵਿੱਚ ਹੋਈ। ਫਿਰ ਉਸ ਦਾ ਪੁੱਤਰ ਸ਼ਹਿਜ਼ਾਦਾ ਖੁਰਮ ਸ਼ਾਹਜਹਾਨ ਲਕਬ ਧਾਰਨ ਕਰਕੇ ਤਖਤ ਤੇ ਬੈਠਾ। ਉਸ ਦੇ ਅਹਿਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਸ਼ਾਹੀ ਫੌਜ ਨਾਲ ਲੜਾਈਆਂ ਹੋਈਆਂ। ਹਿੰਦ ਦੇ ਇਤਿਹਾਸ ਵਿੱਚ ਉਹ ਆਪਣੀਆਂ ਬਣਾਈਆਂ ਇਮਾਰਤਾਂ, ਖਾਸ ਕਰਕੇ ਆਗਰੇ ਦਾ ਤਾਜ ਮਹਿਲ ਕਰਕੇ ਪ੍ਰਸਿੱਧ ਹੈ। ਉਹਨੇ ਇਕੱਤੀ ਸਾਲ ਰਾਜ ਕੀਤਾ। ਉਹ ਸੋਲਾਂ ਸੌ ਅਠਵੰਜਾ ਵਿੱਚ ਨੇਕ ਪੁੱਤਰ ਮੁਹੀਉਦੀਨ ਔਰੰਗਜ਼ੇਬ ਨੇ ਪਿਓ ਨੂੰ ਕੈਦ ਕਰ ਲਿਆ ਤੇ ਬਾਕੀ ਦੇ ਭਰਾਵਾਂ ਨੂੰ ਕਤਲ ਕਰਕੇ ਆਲਮਗੀਰ ਲਕਬ ਨਾਲ ਬਾਦਸ਼ਾਹੀ ਸੰਭਾਲੀ। ਉਸ ਦੇ ਹੁਕਮ ਨਾਲ ਸਰਮਦ ਵਰਗੇ ਫਕੀਰ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹੀਦ ਕੀਤੇ ਗਏ। ਉਸਨੇ ਮੁਗਲ ਰਾਜ ਦੀਆਂ ਹੱਦਾਂ ਨੂੰ ਦੂਰ ਦੱਖਣ ਤੱਕ ਵਧਾਇਆ, ਪਰ ਰਾਜ ਦੇ ਨਸ਼ਟ ਹੋ ਜਾਣ ਦੇ ਕਾਰਨ ਵੀ ਉਹਦੇ ਪੈਰੋਕਾਰ ਪੈਦਾ ਹੋਏ। ਉਹ ਸਤਾਰਾਂ ਸੌ ਸੱਤ ਈਸਵੀ ਵਿੱਚ ਮਰਿਆ ਤਾਂ ਉਸ ਦਾ ਪੁੱਤਰ ਸ਼ਹਿਜ਼ਾਦਾ ਮੁਅੱਜ਼ਮ ਬਾਕੀ ਭਰਾਵਾਂ ਨੂੰ ਕਤਲ ਕਰਕੇ ਬਹਾਦਰ ਸ਼ਾਹ ਪਹਿਲਾ ਬਣ ਕੇ ਤਖਤ ਤੇ ਬੈਠਾ। ਉਹ ਸਤਾਰਾਂ ਸੌ ਬਾਰਾਂ ਵਿੱਚ ਮਰ ਗਿਆ ਤੇ ਉਹਦੇ ਪੁੱਤਰਾਂ ਵਿੱਚ ਵੀ ਉਸੇ ਤਰ੍ਹਾਂ ਤਲਵਾਰ ਚੱਲੀ। ਅੰਤ ਬਾਕੀ ਭਰਾਵਾਂ ਦੇ ਖੂਨ ਵਿੱਚ ਹੱਥ ਰੰਗ ਕੇ ਜਹਾਂਦਰ ਸ਼ਾਹ ਬਾਦਸ਼ਾਹ ਬਣਿਆ। ਉਸਨੇ ਕੇਵਲ ਗਿਆਰਾਂ ਮਹੀਨੇ ਰਾਜ ਕੀਤਾ। ਜਾਂ ਸੈਯਦ ਭਰਾਵਾਂ ਅਬਦੁੱਲਾ ਤੇ ਹਸੈਨ ਅਲੀ ਦੀ ਮਦਦ ਨਾਲ ਜਹਾਂਦਰ ਸ਼ਾਹ ਨੂੰ ਕਤਲ ਕਰਕੇ ਫਰਖਸ਼ੀਅਰ ਬਾਦਸ਼ਾਹ ਬਣਿਆ, ਜੋ ਸਤਾਰਾਂ ਸੌ ਉੱਨੀ ਈਸਵੀ ਤੱਕ ਗੱਦੀ ਤੇ ਰਿਹਾ। ਬਾਬਾ ਬੰਦਾ ਸਿੰਘ ਬਹਾਦਰ ਇਸੇ ਦੇ ਅਹਿਦ ਵਿੱਚ ਸ਼ਹੀਦ ਕੀਤਾ ਗਿਆ ਸੀ। ਫਰਖਸ਼ੀਅਰ ਦੀ ਸੈਯਦ ਭਰਾਵਾਂ ਨਾਲ ਅਜੋੜ ਹੋ ਗਈ। ਸੈਯਦਾਂ ਨੇ ਫਰਖਸ਼ੀਅਰ ਨੂੰ ਸਤਾਰਾਂ ਸੌ ਉੱਨੀ ਈਸਵੀ ਵਿੱਚ ਕਤਲ ਕਰਕੇ ਤਖਤ ਉੱਤੇ ਸ਼ਹਿਜ਼ਾਦਾ ਰਫੀਉਦੌਜਾਤ ਨੂੰ ਬਿਠਾਇਆ। ਤਿੰਨ ਮਹੀਨੇ ਪਿੱਛੋਂ ਉਸ ਨੂੰ ਮਾਰ ਕੇ ਉਹਦੇ ਭਰਾ ਰਫੀਉਦੌਲਾ ਨੂੰ ਸ਼ਾਹ ਆਲਮ ਪਹਿਲਾ ਦਾ ਖਿਤਾਬ ਦੇ ਕੇ ਤਖਤ ਤੇ ਬਿਠਾਇਆ। ਤਿੰਨ ਮਹੀਨੇ ਪਿੱਛੋਂ ਹੀ ਉਹ ਵੀ ਭਰਾ ਦੇ ਮਗਰੇ ਤੋਰ ਦਿੱਤਾ ਗਿਆ। ਉਹਨਾਂ ਦੋਹਾਂ ਨੂੰ ਸੈਯਦ ਭਰਾਵਾਂ ਨੇ ਜ਼ਹਿਰ ਦੇ ਕੇ ਮਾਰਿਆ ਸੀ। ਅੰਤ ਸਤਾਰਾਂ ਸੌ ਉੱਨੀ ਈਸਵੀ ਦੇ ਅਖੀਰ ਵਿੱਚ ਸ਼ਹਿਜ਼ਾਦਾ ਰੋਸ਼ਨ ਅਖਤਰ ਤਖਤ ਤੇ ਬੈਠਾ, ਜਿਸ ਨੂੰ ਮੁਹੰਮਦ ਸ਼ਾਹ ਰੰਗੀਲਾ ਆਖਦੇ ਸਨ। ਉਸ ਨੇ ਸਤਾਰਾਂ ਸੌ ਅੜਤਾਲੀ ਈਸਵੀ ਤੱਕ ਰਾਜ ਕੀਤਾ। ਉਸ ਦੇ ਅਹਿਦ ਵਿੱਚ ਸੈਯਦ ਭਰਾ ਤਾਂ ਮਾਰੇ ਗਏ, ਪਰ ਪਿੱਛੋਂ ਨਵੇਂ ਬਣੇ ਵਜ਼ੀਰਾਂ ਦੇ ਹੱਥ ਵਿੱਚ ਤਾਕਤ ਚਲੀ ਗਈ। ਉਸ ਦੇ ਮਰਨ ਪਿੱਛੋਂ ਉਸ ਦਾ ਇੱਕੋ ਇੱਕ ਪੁੱਤਰ ਅਹਿਮਦ ਸ਼ਾਹ ਬਾਦਸ਼ਾਹ ਬਣਿਆ। ਵਜ਼ੀਰ ਗਾਜ਼ੀਉਦੀਨ ਨੇ ਸਤਾਰਾਂ ਸੌ ਚੁਰੰਜਾ ਈਸਵੀ ਵਿੱਚ ਅਹਿਮਦ ਸ਼ਾਹ ਨੂੰ ਅੰਨ੍ਹਾ ਕਰਕੇ ਜੇਲ੍ਹ ਵਿੱਚ ਸੁੱਟ ਦਿੱਤਾ ਤੇ ਜਹਾਂਦਰ ਸ਼ਾਹ ਦੇ ਪਚਵੰਜਾ ਸਾਲਾ ਪੁੱਤਰ ਸੁਲਤਾਨ ਅਜੀਜ਼ੁਦੀਨ ਨੂੰ ਤਖਤ ਤੇ ਬਿਠਾਇਆ, ਜਿਸ ਨੇ ਅਬੁਲ ਅਦਲ ਅਜੀਜ਼ੁਦੀਨ ਮੁਹੰਮਦ ਆਲਮਗੀਰ ਦੂਜਾ ਦਾ ਲਕਬ ਧਾਰਨ ਕੀਤਾ।
ਤੀਹ ਨਵੰਬਰ ਸਤਾਰਾਂ ਸੌ ਉਣਾਹਠ ਈਸਵੀ ਨੂੰ ਉਸ ਨੂੰ ਕਤਲ ਕਰਕੇ ਵਜ਼ੀਰ ਨੇ ਮਹੀਉਲ ਮਿੱਲਤ ਨੂੰ ਬਾਦਸ਼ਾਹ ਬਣਾਇਆ, ਜੋ ਸ਼ਾਹਜਹਾਨ ਦੂਜਾ ਅਖਵਾਇਆ। ਦਿੱਲੀ ਵਿੱਚ ਦੂਸਰਾ ਤਾਕਤਵਰ ਆਦਮੀ ਸੀ ਪ੍ਰਧਾਨ ਸੈਨਾਪਤੀ ਨਜੀਬੁੱਦੌਲਾ। ਉਸਨੇ ਆਪਣੀ ਮਦਦ ਵਾਸਤੇ ਅਹਿਮਦ ਸ਼ਾਹ ਅਬਦਾਲੀ ਨੂੰ ਬੁਲਾ ਲਿਆ। ਵਜ਼ੀਰ ਨੇ ਆਪਣੀ ਮਦਦ ਵਾਸਤੇ ਮਰਾਠੇ ਸੱਦ ਲਏ। ਦਿੱਲੀ ਤੇ ਕਬਜ਼ਾ ਕਰਕੇ ਮਰਹੱਟਾ ਜਰਨੈਲ ਸਦਾ ਸ਼ਿਵਰਾਓ ਭਾਊ ਨੇ ਸ਼ਾਹਜਹਾਨ ਦੂਜੇ ਨੂੰ ਤਖਤੋਂ ਉਤਾਰ ਕੇ ਮਿਰਜ਼ਾ ਜਵਾਨ ਬਖਤ ਨੂੰ ਤਖਤ ਦਿੱਤਾ, ਜੋ ਸ਼ਾਹਜਹਾਨ ਤੀਜਾ ਬਣਿਆ। ਅਵਧ ਦੇ ਨਵਾਬ ਸ਼ੁਜਾਉਦੌਲਾ ਨੇ ਅਲੀ ਗੌਰ ਨੂੰ ਸ਼ਾਹ ਆਲਮ ਦੂਜਾ ਦਾ ਖਿਤਾਬ ਦੇ ਕੇ ਦਿੱਲੀ ਦਾ ਬਾਦਸ਼ਾਹ ਥਾਪ ਦਿੱਤਾ ਤੇ ਆਪ ਵਜ਼ੀਰ ਬਣ ਬੈਠਾ। ਐਸੇ ਦੇ ਅਹਿਦ ਵਿੱਚ ਪਾਣੀਪਤ ਦੀ ਤੀਸਰੀ ਲੜਾਈ ਹੋਈ, ਜਿਸ ਵਿੱਚ ਅਹਿਮਦ ਸ਼ਾਹ ਅਬਦਾਲੀ ਜਿੱਤ ਗਿਆ। ਦਿੱਲੀ ਤੇ ਕਬਜ਼ਾ ਕਰਕੇ ਅਬਦਾਲੀ ਨੇ ਸ਼ਾਹ ਆਲਮ ਦੂਜੇ ਨੂੰ ਬਾਦਸ਼ਾਹ ਪ੍ਰਵਾਨ ਕੀਤਾ। ਉਸ ਦੇ ਮਰਨ ਪਿੱਛੋਂ ਅਠਾਰਾਂ ਸੌ ਛੇ ਈਸਵੀ ਵਿੱਚ ਅਕਬਰ ਦੂਜਾ ਬਾਦਸ਼ਾਹ ਬਣਿਆ। ਉਸ ਦੇ ਪਿੱਛੋਂ ਮੁਗਲਾਂ ਦਾ ਆਖਰੀ ਬਾਦਸ਼ਾਹ ਬਹਾਦਰ ਸ਼ਾਹ ਦੂਜਾ ਅਠਾਰਾਂ ਸੌ ਸੈਂਤੀ ਈਸਵੀ ਵਿੱਚ ਤਖਤ ਤੇ ਬੈਠਾ। ਉਹ ਉਰਦੂ ਦਾ ਪ੍ਰਸਿੱਧ ਸ਼ਾਇਰ ਸੀ, ਜੋ ਜ਼ਫਰ ਤਕੱਲਸ ਰੱਖਦਾ ਸੀ। ਅਠਾਰਾਂ ਸੌ ਸਤਵੰਜਾ ਈਸਵੀ ਦੇ ਗਦਰ ਵਿੱਚ ਉਸ ਨੂੰ ਤਖਤੋਂ ਉਤਾਰ ਕੇ ਅੰਗਰੇਜ਼ਾਂ ਨੇ ਰੰਗੂਨ ਬਰਮਾ ਵਿੱਚ ਕੈਦ ਕਰ ਦਿੱਤਾ, ਜਿੱਥੇ ਉਹ ਅਠਾਰਾਂ ਸੌ ਬਾਹਠ ਈਸਵੀ ਵਿੱਚ ਮਰ ਗਿਆ। ਨਾਦਰ ਦਾ ਹਮਲਾ ਮੁਗਲ ਰਾਜ ਨੂੰ ਕਮਜ਼ੋਰ ਕਰਨ ਤੇ ਸਿੰਘਾਂ ਨੂੰ ਬਲਵਾਨ ਬਣਾਉਣ ਦਾ ਵਸੀਲਾ ਬਣਿਆ। ਨਾਦਰ ਸੋਲਾਂ ਸੌ ਅਠਾਸੀ ਈਸਵੀ ਵਿੱਚ ਖੁਰਾਸਾਨ ਅੰਦਰ ਇੱਕ ਗਰੀਬ ਘਰ ਵਿੱਚ ਜੰਮਿਆ। ਉਦੋਂ ਕੌਣ ਜਾਣਦਾ ਸੀ ਕਿ ਇਹ ਆਜੜੀ ਦਾ ਮੁੰਡਾ ਇੱਕ ਦਿਨ ਦੁਨੀਆ ਦੇ ਇਤਿਹਾਸ ਵਿੱਚ ਚਮਕੇਗਾ। ਉਸ ਦੇ ਬਚਪਨ ਅਤ ਗਰੀਬੀ ਵਿੱਚ ਗੁਜ਼ਰਿਆ। ਉਹ ਗੱਭਰੂ ਹੋਇਆ ਤਾਂ ਲੁਟੇਰਿਆਂ ਨਾਲ ਮਿਲ ਗਿਆ। ਨਿਡਰ ਸੁਭਾਅ ਦੇ ਕਾਰਨ ਉਹ ਆਪਣੇ ਜਥੇ ਦਾ ਆਗੂ ਬਣ ਗਿਆ। ਈਰਾਨ ਦਾ ਬਾਦਸ਼ਾਹ ਬੜਾ ਕਮਜ਼ੋਰ ਸੀ, ਸੋ ਅਫਗਾਨਾਂ ਨੇ ਬਲ ਕਰਕੇ ਸਤਾਰਾਂ ਸੌ ਸਤਾਰਾਂ ਈਸਵੀ ਵਿੱਚ ਖੁਰਾਸਾਨ ਤੇ ਸਤਾਰਾਂ ਸੌ ਇੱਕੀ ਈਸਵੀ ਵਿੱਚ ਈਰਾਨ ਮੱਲ ਲਿਆ। ਨਾਦਰ ਵਿੱਚ ਕੌਮੀ ਅਣਖ ਜਾਗੀ। ਉਹ ਲੁਟੇਰਿਆਂ ਦਾ ਲੀਡਰ ਕੌਮੀ ਲੀਡਰ ਬਣ ਕੇ ਵਿਦੇਸ਼ੀ ਅਫਗਾਨਾਂ ਦੇ ਟਾਕਰੇ ਤੇ ਆਇਆ। ਉਸਨੇ ਅਫਗਾਨਾਂ ਕੋਲੋਂ ਖੁਰਾਸਾਨ ਤੇ ਕੰਧਾਰ ਖੋਹ ਲਿਆ। ਇਸ ਨੇਕ ਕੰਮ ਨੇ ਹਜ਼ਾਰਾਂ ਦੇਸ਼ ਭਗਤਾਂ ਨੂੰ ਉਹਦੇ ਝੰਡੇ ਥੱਲੇ ਇਕੱਠੇ ਕਰ ਦਿੱਤਾ। ਨਾਦਰ ਵਧੇਰੇ ਦਲੇਰੀ ਨਾਲ ਮੈਦਾਨ ਵਿੱਚ ਆਇਆ ਤਾਂ ਉਹਨੇ ਈਰਾਨ ਦਾ ਚੱਪਾ ਚੱਪਾ ਥਾਂ ਅਫਗਾਨਾਂ ਤੋਂ ਖਾਲੀ ਕਰਾ ਲਿਆ। ਫਿਰ ਉਸਨੇ ਈਰਾਨ ਦੇ ਪੁਰਾਣੇ ਸ਼ਾਹੀ ਘਰਾਣੇ ਵਿੱਚੋਂ ਸ਼ਾਹ ਤਹਿਮਸਪ ਨੂੰ ਤਖਤ ਤੇ ਬਿਠਾਇਆ। ਇਸ ਮਿਹਰਬਾਨੀ ਬਦਲੇ ਸ਼ਾਹ ਤਹਿਮਸਪ ਨੇ ਨਾਦਰ ਨੂੰ ਅੱਧਾ ਰਾਜ ਦੇ ਦਿੱਤਾ। ਨਾਦਰ ਆਪਣੇ ਇਲਾਕੇ ਵਿੱਚ ਪ੍ਰਬੰਧ ਕਰ ਰਿਹਾ ਸੀ ਜਾਂ ਅਫਗਾਨਾਂ ਨੇ ਫਿਰ ਸ਼ਾਹ ਤਹਿਮਸਪ ਕੋਲੋਂ ਮੁਲਕ ਖੋਹ ਲਿਆ। ਨਾਦਰ ਨੇ ਦੂਜੀ ਵਾਰ ਅਫਗਾਨਾਂ ਨੂੰ ਈਰਾਨ ਵਿੱਚੋਂ ਮਾਰ ਭਜਾਇਆ। ਈਰਾਨ ਦੇ ਲੋਕਾਂ ਨੇ ਨਾਦਰ ਨੂੰ ਤਖਤ ਸੰਭਾਲਣ ਵਾਸਤੇ ਕਿਹਾ, ਪਰ ਉਸਨੇ ਸ਼ਾਹ ਤਹਿਮਸਪ ਦੀ ਥਾਂ ਉਸਦੇ ਪੁੱਤਰ ਅੱਬਾਸ ਨੂੰ ਸਤਾਰਾਂ ਸੌ ਬੱਤੀ ਈਸਵੀ ਵਿੱਚ ਤਖਤ ਤੇ ਬਿਠਾਇਆ। ਅੱਬਾਸ ਉਸ ਵੇਲੇ ਕੇਵਲ ਅੱਠ ਮਹੀਨੇ ਦਾ ਸੀ, ਸੋ ਨਾਦਰ ਉਸ ਦਾ ਮੁਖਤਿਆਰ ਬਣਿਆ। ਰਾਜ ਪ੍ਰਬੰਧ ਸਾਰਾ ਨਾਦਰ ਦੇ ਹੱਥ ਆ ਗਿਆ। ਚਾਰ ਸਾਲ ਪਿੱਛੋਂ ਅੱਬਾਸ ਮਰ ਗਿਆ ਤਾਂ ਨਾਦਰ ਸ਼ਹਿਨਸ਼ਾਹ ਨਾਦਰ ਸ਼ਾਹ ਲਕਬ ਧਾਰਨ ਕਰਕੇ ਈਰਾਨ ਦਾ ਬਾਦਸ਼ਾਹ ਬਣਿਆ। ਈਰਾਨ ਵਿੱਚੋਂ ਕੱਢੇ ਹੋਏ ਅਫਗਾਨ ਵਾਪਸ ਅਫਗਾਨਿਸਤਾਨ ਆ ਵੜੇ। ਅਫਗਾਨਿਸਤਾਨ ਕਾਬਲ ਦਾ ਸੂਬਾ ਉਸ ਵੇਲੇ ਦਿੱਲੀ ਰਾਜ ਦਾ ਸੂਬਾ ਸੀ, ਸੋ ਅਕਬਰ ਦੇ ਸਮੇਂ ਤੋਂ ਚੱਲਿਆ ਆਉਂਦਾ ਸੀ। ਸਤਾਰਾਂ ਸੌ ਵੀਹ ਈਸਵੀ ਤੋਂ ਉੱਥੋਂ ਦਾ ਸੂਬੇਦਾਰ ਨਾਸਰ ਖਾਂ ਸੀ। ਉਸ ਨੂੰ ਨਮਾਜ਼ ਪੜ੍ਹਨ ਤੋਂ ਜਿੰਨਾ ਸਮਾਂ ਬਚਦਾ, ਉਹ ਸਾਰਾ ਸ਼ਿਕਾਰ ਖੇਡਣ ਵਿੱਚ ਗੁਜ਼ਾਰ ਦਿੰਦਾ। ਰਾਜ ਪ੍ਰਬੰਧ ਕਰਨ ਵਾਸਤੇ ਉਸ ਦੇ ਕੋਲ ਇੱਕ ਮਿੰਟ ਵੀ ਨਹੀਂ ਸੀ। ਸੂਬੇ ਦਾ ਸਾਰਾ ਪ੍ਰਬੰਧ ਵਿਗੜ ਗਿਆ ਤੇ ਆਮਦਨ ਘਟ ਗਈ। ਦਿੱਲੀ ਸਰਕਾਰ ਉਹਦੇ ਖਰਚਾਂ ਵਾਸਤੇ ਹੱਥੋਂ ਕੁਛ ਦੇਣ ਲੱਗ ਪਈ। ਨਾਦਰ ਵੇਲੇ ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਤੇ ਵਜ਼ੀਰ ਕਮਰੁਦੀਨ ਖਾਂ ਸੀ। ਉਹ ਦੋਵੇਂ ਭੁੱਲ ਹੀ ਗਏ ਕਿ ਸਾਡੇ ਰਾਜ ਦਾ ਅਫਗਾਨਿਸਤਾਨ ਵੀ ਕੋਈ ਸੂਬਾ ਹੈ। ਸੋ ਕਈ ਸਾਲ ਤੋਂ ਉਹਨਾਂ ਅਫਗਾਨਿਸਤਾਨ ਨੂੰ ਮਦਦ ਦੇਣੀ ਛੱਡ ਦਿੱਤੀ ਤੇ ਉੱਥੋਂ ਦੇ ਪ੍ਰਬੰਧ ਵੱਲੋਂ ਉੱਕਾ ਧਿਆਨ ਹਟਾ ਲਿਆ। ਸਤਾਰਾਂ ਸੌ ਤੇਤੀ ਤੋਂ ਸਤਾਰਾਂ ਸੌ ਅਠੱਤੀ ਈਸਵੀ ਤੱਕ ਪੰਜ ਸਾਲ ਨਾਸਰ ਖਾਂ ਦੀਆਂ ਫੌਜਾਂ ਨੂੰ ਤਨਖਾਹ ਨਾ ਮਿਲੀ। ਫੌਜ ਦੀ ਖੁਰਾਕ ਤੇ ਹਥਿਆਰ ਵਿੱਚ ਕਮੀ ਆ ਗਈ। ਇੱਥੋਂ ਦੇ ਅਫਗਾਨਾਂ ਨੇ ਕਈ ਵਾਰ ਈਰਾਨ ਉੱਤੇ ਹਮਲਾ ਕੀਤਾ ਸੀ। ਉਸ ਦਾ ਬਦਲਾ ਲੈਣ ਵਾਸਤੇ ਮਈ ਸਤਾਰਾਂ ਸੌ ਅਠੱਤੀ ਈਸਵੀ ਵਿੱਚ ਨਾਦਰ ਸ਼ਾਹ ਅਫਗਾਨਿਸਤਾਨ ਤੇ ਚੜ੍ਹ ਆਇਆ। ਉਸਨੇ ਬਿਨਾਂ ਟਾਕਰੇ ਦੇ ਸ਼ਹਿਰ ਗਜਨੀ ਮੱਲ ਲਿਆ। ਨਾਸਰ ਖਾਂ ਉਸ ਵੇਲੇ ਪਿਸ਼ਾਵਰ ਵਿੱਚ ਸੀ, ਸੋ ਨਾਦਰ ਨੇ ਮਾਮੂਲੀ ਟਾਕਰੇ ਪਿੱਛੋਂ ਕਾਬਲ ਤੇ ਵੀ ਆਪਣਾ ਕਬਜ਼ਾ ਕਰ ਲਿਆ। ਇੱਥੋਂ ਉਹਨੇ ਪਿਸ਼ਾਵਰ ਨਾਸਰ ਖਾਂ ਨੂੰ ਤੇ ਦਿੱਲੀ ਬਾਦਸ਼ਾਹ ਨੂੰ ਮਿੱਤਰਤਾ ਦੇ ਖਤ ਭੇਜੇ, ਪਰ ਦੋਹਾਂ ਥਾਵਾਂ ਤੋਂ ਹੀ ਚੰਗਾ ਉੱਤਰ ਨਾ ਆਇਆ। ਨਾਸਰ ਖਾਂ ਨੇ ਵੀਹ ਹਜ਼ਾਰ ਫੌਜ ਨਾਲ ਖੈਬਰ ਰੋਕ ਲਿਆ। ਇਹ ਖਬਰ ਸੁਣ ਕੇ ਨਾਦਰ ਨੂੰ ਅੱਗ ਲੱਗ ਉੱਠੀ। ਉਹ ਫੌਜ ਲੈ ਕੇ ਜੋਸ਼ ਵਿੱਚ ਵਧਿਆ। ਨਾਸਰ ਖਾਂ ਦੀ ਫੌਜ ਨੇ ਉਹਦਾ ਟਾਕਰਾ ਕੀ ਕਰਨਾ ਸੀ? ਉਹ ਕੰਡ ਵਿਖਾ ਕੇ ਭੱਜ ਗਈ ਤੇ ਨਾਦਰ ਨੇ ਵੀਹ ਨਵੰਬਰ ਸਤਾਰਾਂ ਸੌ ਅਠੱਤੀ ਈਸਵੀ ਨੂੰ ਪਿਸ਼ਾਵਰ ਮੱਲ ਲਿਆ। ਜੇਤੂ ਜਰਨੈਲ ਦੇ ਦਿਲ ਵਿੱਚ ਸੰਤੋਖ ਨਹੀਂ ਹੁੰਦਾ, ਨਾ ਹੀ ਮੁਲਕ ਦੀਆਂ ਹੱਦਾਂ ਉਹਦੇ ਰਾਹ ਵਿੱਚ ਰੁਕਾਵਟ ਬਣਦੀਆਂ ਹਨ। ਸੋ ਪਿਸ਼ਾਵਰ ਕਬਜ਼ੇ ਵਿੱਚ ਕਰਕੇ ਨਾਦਰ ਸ਼ਾਹ ਬਾਰਾਂ ਦਸੰਬਰ ਨੂੰ ਅਟਕ ਤੋਂ ਉਰਾਰ ਟੱਪ ਗਿਆ। ਲਾਹੌਰੋਂ ਉਰੇ ਉਹਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਸੀ। ਨਾ ਹੀ ਜ਼ਕਰੀਆ ਖਾਨ ਬਹਾਦਰ ਸੂਬੇਦਾਰ ਲਾਹੌਰ ਨੇ ਆਪਣੇ ਸੂਬੇ ਦੀ ਹੱਦ ਉੱਤੇ ਨਾਦਰ ਨੂੰ ਰੋਕਣ ਦੀ ਲੋੜ ਸਮਝੀ। ਉਹ ਦਿੱਲੀ ਨੂੰ ਲਿਖਦਾ ਰਿਹਾ ਕਿ ਨਾਦਰ ਦਾ ਟਾਕਰਾ ਕਰਨ ਵਾਸਤੇ ਫੌਜ ਭੇਜੋ, ਪਰ ਉੱਥੇ ਰੰਗੀਲਾ ਬਾਦਸ਼ਾਹ ਰਾਜ ਕਰਦਾ ਸੀ ਤੇ ਕਿਸੇ ਰੰਗੀਲੇ ਨੂੰ ਲੜਾਈ ਝਗੜੇ ਨਾਲ ਕੀ। ਖਾਨ ਬਹਾਦਰ ਇਕੱਲਾ ਹੀ ਰਾਵੀ ਕੰਢੇ ਨਾਦਰ ਨਾਲ ਲੜਨ ਵਾਸਤੇ ਆਇਆ। ਗਿਆਰਾਂ ਜਨਵਰੀ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਪਹਿਲੀ ਮੁੱਠਭੇੜ ਵਿੱਚ ਖਾਨ ਬਹਾਦਰ ਹਾਰ ਗਿਆ। ਉਹਨੇ ਨਾਦਰ ਦੀ ਈਨ ਮੰਨ ਲਈ ਤੇ ਉਹਦੇ ਵੱਲੋਂ ਲਾਹੌਰ ਦਾ ਸੂਬੇਦਾਰ ਥਾਪਿਆ ਗਿਆ।
ਇਸ ਸਮੇਂ ਖਾਨ ਬਹਾਦਰ ਨੇ ਨਾਦਰ ਨੂੰ ਵੀਹ ਲੱਖ ਰੁਪਏ ਨਜ਼ਰਾਨਾ ਦਿੱਤਾ। ਨਾਦਰ ਨੇ ਖਾਨ ਬਹਾਦਰ ਨੂੰ ਆਪਣੇ ਅਧੀਨ ਸੂਬੇਦਾਰ ਤਾਂ ਬਣਾ ਦਿੱਤਾ, ਪਰ ਉਹਦੇ ਦਿਲ ਵਿੱਚ ਇਹ ਡਰ ਜ਼ਰੂਰ ਰਿਹਾ ਕਿ ਦਿੱਲੀ ਪਤੀ ਦੀ ਲੜਾਈ ਸਮੇਂ ਪਿੱਛੋਂ ਉਹ ਬਗਾਵਤ ਨਾ ਕਰ ਦੇਵੇ। ਸੋ ਨਾਦਰ ਨੇ ਖਾਨ ਬਹਾਦਰ ਦਾ ਪੁੱਤਰ ਹਯਾਤੁੱਲਾ ਖਾਂ ਸ਼ਾਹ ਨਿਵਾਜ਼ ਖਾਂ ਖਿਤਾਬ ਦੇ ਕੇ ਤੇ ਦੀਵਾਨ ਲਖਪਤ ਰਾਏ ਦਾ ਪੁੱਤਰ ਦਲਪਤ ਰਾਏ ਨੇਕ ਚਲਨੀ ਦੀ ਜ਼ਮਾਨਤ ਵਜੋਂ ਨਾਲ ਲੈ ਲਏ। ਹੁਣ ਉਹ ਛੇਤੀ ਤੋਂ ਛੇਤੀ ਦਿੱਲੀ ਪਹੁੰਚਣਾ ਚਾਹੁੰਦਾ ਸੀ। ਉਹ ਛੱਬੀ ਜਨਵਰੀ ਨੂੰ ਲਾਹੌਰੋਂ ਤੁਰਿਆ। ਉਹ ਪੰਜ ਫਰਵਰੀ ਨੂੰ ਸਰਹੰਦ ਜਾ ਪਹੁੰਚਿਆ। ਛੇ ਨੂੰ ਰਾਜਪੁਰਾ, ਸੱਤ ਨੂੰ ਅੰਬਾਲਾ ਤੇ ਅੱਠ ਨੂੰ ਸ਼ਾਹਬਾਦ। ਹੁਣ ਦਿੱਲੀ ਸਰਕਾਰ ਦੀ ਤਿਆਰੀ ਬਾਰੇ ਸੁਣੋ। ਜਦ ਨਾਦਰ ਨੇ ਕਾਬਲ ਤੇ ਕਬਜ਼ਾ ਕਰ ਲਿਆ, ਬਾਦਸ਼ਾਹ ਮੁਹੰਮਦ ਸ਼ਾਹ ਨੇ ਆਪਣੇ ਜਰਨੈਲਾਂ ਨੂੰ ਨਾਦਰ ਦਾ ਟਾਕਰਾ ਕਰਨ ਦਾ ਹੁਕਮ ਦਿੱਤਾ। ਅੱਗੇ ਜਰਨੈਲ ਐਡੇ ਬਹਾਦਰ ਤੇ ਕਾਹਲੇ ਸਨ ਕਿ ਉਹ ਇੱਕ ਪੂਰੇ ਮਹੀਨੇ ਵਿੱਚ ਮਸਾਂ ਸ਼ਹਿਰੋਂ ਬਾਹਰ ਹੀ ਨਿਕਲੇ ਤੇ ਇੱਥੋਂ ਤੁਰ ਕੇ ਦੋ ਮਹੀਨੇ ਵਿੱਚ ਕਰਨਾਲ ਦਿੱਲੀ ਤੋਂ ਪੰਦਰਾਂ ਮੀਲ ਤੱਕ ਅੱਪੜੇ। ਇੱਥੋਂ ਅੱਗੇ ਵਧਣਾ ਉਹਨਾਂ ਚੰਗਾ ਨਾ ਸਮਝਿਆ, ਸੋ ਇੱਥੇ ਹੀ ਮੋਰਚੇ ਬਣਾ ਲਏ। ਉਹਨਾਂ ਕੋਲ ਨਾਦਰ ਨਾਲੋਂ ਫੌਜ ਵਧੇਰੇ ਸੀ, ਤੋਪਖਾਨਾ ਤੇ ਹੋਰ ਵਸੀਲੇ ਵਧੇਰੇ ਸਨ, ਪਰ ਨਾਦਰ ਦੇ ਸਿਪਾਹੀ ਉਹਨਾਂ ਦੇ ਦਿਲਾਂ ਵਾਸਤੇ ਹਊਆ ਬਣ ਚੁੱਕੇ ਸਨ, ਜਿਸ ਦਾ ਉਹਨਾਂ ਕੋਲ ਕੋਈ ਉੱਕਾ ਹੀ ਉਪਾਅ ਨਹੀਂ ਸੀ। ਤੇਰਾਂ ਫਰਵਰੀ ਮੰਗਲਵਾਰ ਨੂੰ ਕਰਨਾਲ ਦੀ ਮਾਰੂ ਲੜਾਈ ਹੋਈ। ਤਿੰਨ ਘੰਟੇ ਦੇ ਥੋੜ੍ਹੇ ਜਿਹੇ ਸਮੇਂ ਵਿੱਚ ਦਿੱਲੀ ਦੀ ਫੌਜ ਦੇ ਵੀਹ ਹਜ਼ਾਰ ਸਿਪਾਹੀ ਮਾਰੇ ਗਏ। ਬਾਕੀ ਜਿਉਂਦੇ ਜੀ ਹੌਸਲਾ ਹਾਰ ਕੇ ਮੈਦਾਨ ਛੱਡ ਗਏ। ਜਰਨੈਲਾਂ ਨੇ ਹਥਿਆਰ ਸੁੱਟ ਦਿੱਤੇ ਤੇ ਜੇਤੂ ਨਾਦਰ ਨੌ ਮਾਰਚ ਨੂੰ ਦਿੱਲੀ ਵਿੱਚ ਦਾਖਲ ਹੋ ਗਿਆ। ਇੱਥੇ ਉਹ ਸ਼ਾਹੀ ਮਹਿਲਾਂ ਵਿੱਚ ਅਠਵੰਜਾ ਦਿਨ ਰਿਹਾ। ਅਗਲੇਰੇ ਦਿਨ ਗਿਆਰਾਂ ਮਾਰਚ ਨੂੰ ਇਹ ਖਬਰ ਸ਼ਹਿਰ ਵਿੱਚ ਖਿਲਰ ਗਈ ਕਿ ਨਾਦਰ ਨੂੰ ਮੁਹੰਮਦ ਸ਼ਾਹ ਨੇ ਕਤਲ ਕਰ ਦਿੱਤਾ। ਫਿਰ ਕੀ ਸੀ, ਲੋਕ ਨਾਦਰ ਦੀ ਫੌਜ ਨੂੰ ਨਖਸਮੀ ਸਮਝ ਕੇ ਉਸ ਉੱਤੇ ਟੁੱਟ ਪਏ ਤੇ ਸੈਂਕੜੇ ਇਰਾਨੀ ਮੌਤ ਦੇ ਘਾਟ ਉਤਾਰ ਦਿੱਤੇ ਗਏ। ਇਹ ਖਬਰ ਸੁਣ ਕੇ ਨਾਦਰ ਨੂੰ ਅੱਗ ਲੱਗ ਉੱਠੀ। ਉਹਨੇ ਕਤਲਾਮ ਦਾ ਹੁਕਮ ਦੇ ਦਿੱਤਾ। ਨੌ ਘੰਟੇ ਦੇ ਸਮੇਂ ਵਿੱਚ ਹਜ਼ਾਰਾਂ ਬੰਦੇ ਕਤਲ ਕਰ ਦਿੱਤੇ ਗਏ। ਹਰ ਅਮੀਰ ਗਰੀਬ ਕੋਲੋਂ ਜੋ ਹੱਥ ਲੱਗਾ ਲੁੱਟਿਆ ਗਿਆ। ਈਰਾਨੀ ਸਿਪਾਹੀਆਂ ਨੇ ਹਜ਼ਾਰਾਂ ਹਿੰਦੀ ਦੇਵੀਆਂ ਦੀ ਪੱਤ ਲਾਈ। ਮੁਜ਼ੱਫਰ ਖਾਨ, ਜੋ ਕਰਨਾਲ ਦੀ ਲੜਾਈ ਵਿੱਚ ਕਤਲ ਹੋਇਆ ਸੀ, ਦੀਆਂ ਖੂਬਸੂਰਤ ਬੇਗਮਾਂ ਤੇ ਲੜਕੀਆਂ ਦੀ ਪੱਤ ਨਾਦਰ ਹੱਥੋਂ ਲੁੱਟੀ ਗਈ। ਨਾਦਰ ਨੇ ਆਪਣੇ ਪੁੱਤਰ ਨਸਰੁੱਲਾ ਮਿਰਜ਼ਾ ਦਾ ਵਿਆਹ ਛੱਬੀ ਮਾਰਚ ਨੂੰ ਬਾਦਸ਼ਾਹ ਮੁਹੰਮਦ ਸ਼ਾਹ ਦੀ ਲੜਕੀ ਨਾਲ ਕੀਤਾ। ਅਸਲ ਵਿੱਚ ਇਹ ਵਿਆਹ ਨਹੀਂ, ਲੁੱਟ ਦਾ ਮਾਲ ਹੀ ਸਮਝਣਾ ਚਾਹੀਦਾ ਹੈ। ਵਾਪਸੀ ਸਮੇਂ ਨਾਦਰ ਦਿੱਲੀ ਤੇ ਇਸ ਦੇ ਉਦਾਲੇ ਦੇ ਇਲਾਕੇ ਵਿੱਚੋਂ ਪੰਜਾਹ ਹਜ਼ਾਰ ਲੜਕੇ ਲੜਕੀਆਂ ਗੁਲਾਮ ਬਣਾਉਣ ਵਾਸਤੇ ਕੈਦੀ ਬਣਾ ਕੇ ਨਾਲ ਲੈ ਤੁਰਿਆ। ਜਿਸ ਤਰ੍ਹਾਂ ਕਿ ਅਫਗਾਨਿਸਤਾਨ ਹਿੰਦ ਦਾ ਸੂਬਾ ਸੀ, ਦਿੱਲੀ ਦੇ ਬਾਦਸ਼ਾਹ ਨੇ ਅਫਗਾਨਿਸਤਾਨ, ਪਿਸ਼ਾਵਰ ਤੇ ਦਰਿਆ ਅਟਕ ਤੋਂ ਲਹਿੰਦੇ ਪਾਸੇ ਦਾ ਬਾਕੀ ਸਾਰਾ ਮੁਲਕ ਨਾਦਰ ਦੇ ਹਵਾਲੇ ਕਰ ਦਿੱਤਾ। ਇੱਥੇ ਹੀ ਬਸ ਨਹੀਂ, ਅਟਕ ਤੋਂ ਚੜ੍ਹਦੇ ਪਾਸੇ ਦਾ ਬਹੁਤ ਸਾਰਾ ਇਲਾਕਾ, ਖਾਸ ਪ੍ਰਸਿੱਧ ਚਾਰ ਮੁਹਾਲ ਗੁਜਰਾਤ, ਸਿਆਲਕੋਟ, ਔਰੰਗਾਬਾਦ ਤੇ ਪਸਰੂਚ ਵੀ ਨਾਦਰ ਦੇ ਕਬਜ਼ੇ ਵਿੱਚ ਕਰ ਦਿੱਤੇ ਗਏ। ਦਿੱਲੀ ਵਿੱਚੋਂ ਨਾਦਰ ਮਾਲ ਕਿੰਨਾ ਕੁ ਲੁੱਟ ਕੇ ਲੈ ਗਿਆ, ਇਸ ਦਾ ਅੰਦਾਜ਼ਾ ਵੀ ਵੱਖੋ ਵੱਖਰਾ ਵਾ।
ਤਖਤ ਹਾਊਸ ਤੇ ਕੋਹੀਨੂਰ ਹੀਰਾ ਤਾਂ ਪ੍ਰਸਿੱਧ ਏ, ਪਰ ਇਸ ਤੋਂ ਵੀ ਵੱਖਰਾ ਕਰੋੜਾਂ ਰੁਪਏ ਦਾ ਮਾਲ ਤੇ ਨਕਦੀ ਸੀ। ਇਸ ਹਮਲੇ ਨੇ ਮੁਗਲ ਰਾਜ ਦੀਆਂ ਜੜ੍ਹਾਂ ਖੋਖਲੀਆਂ ਕਰ ਦਿੱਤੀਆਂ। ਦੱਖਣ ਬੰਗਾਲ ਤੇ ਅਵਧ ਉਤੇ ਤਾਂ ਉਹ ਪਹਿਲਾਂ ਹੀ ਕੋਈ ਅਸਰ ਨਹੀਂ ਸੀ, ਹੁਣ ਸੂਬਾ ਲਾਹੌਰ ਉੱਤੋਂ ਵੀ ਜਾਂਦਾ ਰਿਹਾ। ਨਾਦਰ ਪੰਜ ਮਈ ਸਤਾਰਾਂ ਸੌ ਤਖਤ ਹਾਊਸ ਜੋ ਕਿ ਸ਼ਾਹਜਹਾਨ ਨੇ ਬਣਵਾਇਆ ਸੀ ਤੇ ਇਸ ਉੱਤੇ ਨੌ ਕਰੋੜ ਰੁਪਈਆ ਖਰਚ ਆਇਆ ਸੀ ਤੇ ਕੋਹੀਨੂਰ ਹੀਰਾ ਤਾਂ ਪ੍ਰਸਿੱਧ ਹੈ। ਇਹ ਪਾਂਡਵਾਂ ਵਾਲਾ ਪ੍ਰਸਿੱਧ ਹੀਰਾ ਜੋ ਦਿੱਲੀ ਵਿੱਚੋਂ ਨਾਦਰ ਲੈ ਗਿਆ ਸੀ, ਉਸ ਦੇ ਵਾਰਸਾਂ ਤੋਂ ਸ਼ੇਰੇ ਪੰਜਾਬ ਨੇ ਲਿਆ ਤੇ ਤੇ ਦਲੀਪ ਸਿੰਘ ਤੋਂ ਅੰਗਰੇਜ਼ਾਂ ਨੇ ਲੈ ਲਿਆ। ਅੱਜ ਕੱਲ੍ਹ ਉਹ ਅੰਗਰੇਜ਼ਾਂ ਦੇ ਬਾਦਸ਼ਾਹ ਦੇ ਕਬਜ਼ੇ ਵਿੱਚ ਹੈ। ਤੇ ਇਸ ਤੋਂ ਵੀ ਇਲਾਵਾ ਕਰੋੜਾਂ ਰੁਪਏ ਦਾ ਮਾਲ ਤੇ ਨਕਦੀ ਸੀ। ਇਸ ਹਮਲੇ ਨੇ ਮੁਗਲ ਰਾਜ ਦੀਆਂ ਜੜ੍ਹਾਂ ਖੋਖਲੀਆਂ ਕਰ ਦਿੱਤੀਆਂ। ਦੱਖਣ ਬੰਗਾਲ ਤੇ ਅਵਧ ਉੱਤੇ ਤਾਂ ਉਹਨਾਂ ਦਾ ਪਹਿਲਾਂ ਹੀ ਕੋਈ ਅਸਰ ਨਹੀਂ ਸੀ, ਹੁਣ ਸੂਬਾ ਲਾਹੌਰ ਉੱਤੋਂ ਵੀ ਜਾਂਦਾ ਰਿਹਾ। ਨਾਦਰ ਪੰਜ ਮਈ ਸਤਾਰਾਂ ਸੌ ਉਨਤਾਲੀ ਈਸਵੀ ਨੂੰ ਦਿੱਲੀ ਤੋਂ ਵਿਦਾ ਹੋਇਆ ਤੇ ਲਾਹੌਰ ਆ ਡੇਰਾ ਲਾਇਆ। ਉਹਦਾ ਆਉਣਾ ਸੁਣ ਕੇ ਸਾਰਾ ਪੰਜਾਬ ਹੀ ਖਾਲੀ ਹੋ ਗਿਆ ਸੀ। ਲੋਕ ਜੋ ਕੁਛ ਚੁੱਕ ਸਕੇ ਚੁੱਕ ਕੇ ਪਹਾੜਾਂ ਨੂੰ ਚੜ੍ਹ ਗਏ। ਅੱਗੇ ਉੱਥੇ ਸਿੱਖ ਪਹਿਲਾਂ ਹੀ ਡੇਰੇ ਲਾਈ ਬੈਠੇ ਸਨ। ਉਹਨਾਂ ਪੰਥ ਵਿਰੋਧੀਆਂ ਨੂੰ ਚੁਣ ਚੁਣ ਕੇ ਲੁੱਟਿਆ। ਮੁੱਕਦੀ ਗੱਲ, ਜਾਣ ਵਾਲਿਆਂ ਵਿੱਚੋਂ ਕੁਛ ਤਾਂ ਸਿੱਖਾਂ ਹੱਥੋਂ ਲੁੱਟੇ ਗਏ ਤੇ ਕੁਛ ਆਪ ਸਿੰਘ ਸੱਜ ਕੇ ਪੰਥ ਵਿੱਚ ਰਲ ਗਏ। ਜਦ ਨਾਦਰ ਦਿੱਲੀ ਬੈਠਾ ਸੀ, ਸਿੰਘਾਂ ਨੇ ਪੰਜਾਬ ਦੇ ਮੈਦਾਨਾਂ ਵਿੱਚ ਆ ਕੇ ਦਰਸ਼ਨ ਦਿੱਤੇ। ਝਨਾਂ ਤੋਂ ਲੈ ਕੇ ਕਰਨਾਲ ਤੱਕ ਦਾ ਸਾਰਾ ਇਲਾਕਾ ਉਹਨਾਂ ਲੁੱਟ ਲਿਆ। ਸਿੱਖ ਸਰਦਾਰਾਂ ਦੀ ਮਾਇਕ ਤੰਗੀ ਇਸ ਲੁੱਟ ਨੇ ਦੂਰ ਕਰ ਦਿੱਤੀ। ਨਾਦਰ ਵਾਪਸ ਮੁੜਿਆ ਤਾਂ ਸਿੰਘਾਂ ਨੇ ਗੁਰਮਤਾ ਕੀਤਾ ਕਿ ਦਿੱਲੀ ਦੀ ਲੁੱਟ ਵਿੱਚੋਂ ਆਪਣਾ ਹਿੱਸਾ ਵੰਡਾਏ ਬਿਨਾਂ ਨਾਦਰ ਨੂੰ ਨਹੀਂ ਜਾਣ ਦੇਣਾ ਚਾਹੀਦਾ। ਜਿਸ ਨਾਦਰ ਦੇ ਨਾਂ ਤੋਂ ਲਾਹੌਰ ਤੇ ਦਿੱਲੀ ਦੀ ਸਰਕਾਰ ਥਰ-ਥਰ ਕੰਬਦੀ ਸੀ, ਉਸ ਨਾਦਰ ਦੀ ਫੌਜ ਸਿੰਘਾਂ ਨੇ ਦਿਲ ਖੋਲ ਕੇ ਲੁੱਟੀ। ਮੁੱਕਦੀ ਗੱਲ, ਇਸ ਹਮਲੇ ਨੇ ਪੰਥ ਨੂੰ ਵਧਣ ਫੁੱਲਣ ਵਿੱਚ ਬੜੀ ਮਦਦ ਦਿੱਤੀ। ਉਹਦੀ ਗਿਣਤੀ ਤੇ ਮਾਇਕ ਹਾਲਤ ਵਿੱਚ ਬਹੁਤ ਵਾਧਾ ਹੋ ਗਿਆ। ਜਦ ਇਹ ਖਬਰ ਨਾਦਰ ਨੂੰ ਲਾਹੌਰ ਪਹੁੰਚੀ, ਉਹ ਕ੍ਰੋਧ ਵਿੱਚ ਲੋਹਾ ਲਾਖਾ ਹੋ ਕੇ ਖਾਨ ਬਹਾਦਰ ਨੂੰ ਕਹਿਣ ਲੱਗਾ, ਉਹ ਸਿੱਖ ਕੌਣ ਹਨ ਜਿਨ੍ਹਾਂ ਸ਼ਹਿਨਸ਼ਾਹ ਨਾਦਰ ਸ਼ਾਹ ਦੀ ਫੌਜ ਲੁੱਟ ਲਈ? ਕਿੱਥੇ ਹਨ ਉਹਨਾਂ ਦੇ ਘਰ? ਮੈਂ ਸਾੜ ਕੇ ਸੁਆਹ ਕਰ ਦਿਆਂਗਾ। ਕਿਹੜੀ ਹੈ ਉਹਨਾਂ ਦੀ ਬਾਦਸ਼ਾਹੀ? ਮੈਂ ਮਲੀਆ ਮੇਟ ਕਰ ਦਿਆਂਗਾ। ਖਾਨ ਬਹਾਦਰ ਨੇ ਉੱਤਰ ਦਿੱਤਾ, ਜੇਤੂ ਬਾਦਸ਼ਾਹ, ਮੈਂ ਸਿੱਖਾਂ ਦੇ ਘਰ ਤੇ ਬਾਦਸ਼ਾਹੀ ਕਿੱਥੇ ਦੱਸਾਂ? ਉਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਉੱਤੇ ਹਨ ਤੇ ਉਹਨਾਂ ਦੀ ਬਾਦਸ਼ਾਹੀ ਸਾਰੀ ਦੁਨੀਆ ਉੱਤੇ। ਉਹਨਾਂ ਦੇ ਕਥਨ ਅਨੁਸਾਰ ਉਹ ਭੁੱਖੇ ਨੰਗੇ ਜੰਗਲਾਂ ਦੇ ਕੰਢੇ ਲਤਾੜਦੇ ਤੇ ਸਰਕਾਰ ਦੀਆਂ ਗੋਲੀਆਂ ਦਾ ਸ਼ਿਕਾਰ ਹੁੰਦੇ ਜਾਂ ਚਰਖੀ ਉੱਤੇ ਚੜ੍ਹਦੇ ਤੇ ਬੰਦ-ਬੰਦ ਕਟਵਾਉਂਦੇ ਵੀ। ਕਹਿੰਦੇ ਹਨ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਉਹਨਾਂ ਦੇ ਘਰ ਘਟ ਕੋਈ ਨਹੀਂ, ਸੱਜਣ ਸਨੇਹੀ ਕੋਈ ਨਹੀਂ। ਸਰਕਾਰ ਵੱਲੋਂ ਉਹਨਾਂ ਦੇ ਮਾਰਨ ਵਾਲੇ ਨੂੰ ਇਨਾਮ ਦਿੱਤਾ ਜਾਂਦਾ ਹੈ। ਖਾਣ ਨੂੰ ਰਜਵਾਂ ਮਿਲਦਾ ਨਹੀਂ, ਪੂਰਾ ਕੱਪੜਾ ਤਨ ਢੱਕਣ ਨੂੰ ਨਸੀਬ ਨਹੀਂ ਹੁੰਦਾ। ਪਰ ਉਹਨਾਂ ਦਾ ਦਾਅਵਾ ਏ ਕਿ ਸਾਰੀ ਦੁਨੀਆ ਉੱਤੇ ਬਾਦਸ਼ਾਹੀ ਕਰਨ ਦਾ। ਲੜਾਕੇ ਐਡੇ ਹਨ ਕਿ ਸਵਾ ਲੱਖ ਨਾਲ ਇਕੱਲਾ ਟਾਕਰਾ ਕਰਨ ਨੂੰ ਤਿਆਰ ਹੋ ਪੈਂਦਾ ਤੇ ਅਭਿਮਾਨੀ ਐਡੇ ਕਿ ਬਾਕੀ ਸਭ ਦੁਨੀਆ ਨੂੰ ਚੁਰਾਸੀ ਤੇ ਆਪਣੇ ਆਪ ਨੂੰ ਅਕਾਲ ਪੁਰਖ ਦਾ ਖਾਲਸਾ ਮੰਨਦੇ ਹਨ। ਸਾਡੇ ਘੋੜਿਆਂ ਨਾਲੋਂ ਉਹ ਵਧੇਰੇ ਭੱਜ ਸਕਦੇ ਹਨ। ਥਕੇਵਾਂ, ਨੀਂਦ ਜਾਂ ਭੁੱਖ ਦੀ ਪਰਵਾਹ ਨਹੀਂ ਕਰਦੇ। ਢਹਿੰਦੀ ਕਲਾ ਉਹਨਾਂ ਦੇ ਕਦੇ ਨੇੜੇ ਨਹੀਂ ਢੁੱਕੀ।
ਇਸ ਤਰ੍ਹਾਂ ਦੇ ਹਨ ਉਹ ਸਿੱਖ ਜਿਨ੍ਹਾਂ ਆਪ ਜੀ ਦੀ ਫੌਜ ਲੁੱਟੀ ਹੈ। ਨਾਦਰ ਨੇ ਠੰਡਾ ਸਾਹ ਭਰ ਕੇ ਕਿਹਾ, ਇਹ ਗੱਲ ਹੈ ਤਾਂ ਉਹ ਜ਼ਰੂਰ ਇਸ ਦੇਸ਼ ਦੇ ਬਾਦਸ਼ਾਹ ਬਣ ਜਾਣਗੇ। ਤੁਸੀਂ ਕੀ, ਕੋਈ ਵੀ ਸ਼ਕਤੀ ਉਹਨਾਂ ਨੂੰ ਆਪਣੇ ਨਿਸ਼ਾਨੇ ਤੇ ਪਹੁੰਚਣ ਤੋਂ ਰੋਕ ਨਹੀਂ ਸਕੇਗੀ। ਅੰਤ ਚਾਰ ਮੁਹਾਲ ਤੇ ਨਾਲ ਲੱਗਦੇ ਹੋਰ ਇਲਾਕੇ ਖਾਨ ਬਹਾਦਰ ਨੂੰ ਵੀਹ ਲੱਖ ਸਾਲਾਨਾ ਖਿਰਾਜ ਬਦਲੇ ਦੇ ਕੇ ਨਾਦਰ ਵਾਪਸ ਕੰਧਾਰ ਚਲਾ ਗਿਆ। ਖਾਨ ਬਹਾਦਰ ਦਰਿਆ ਚਨਾਹ ਤੱਕ ਨਾਦਰ ਨੂੰ ਤੋਰਨ ਗਿਆ। ਇਸ ਆਗਿਆਕਾਰੀ ਬਦਲੇ ਨਾਦਰ ਨੇ ਖਾਨ ਬਹਾਦਰ ਦੀ ਪਦਵੀ ਵਧਾਉਣ ਵਾਸਤੇ ਬਾਦਸ਼ਾਹ ਦਿੱਲੀ ਨੂੰ ਚਿੱਠੀ ਲਿਖੀ। ਉਸ ਦੀ ਪਾਲਣਾ ਕਰਦਿਆਂ ਬਾਦਸ਼ਾਹ ਨੇ ਖਾਨ ਬਹਾਦਰ ਨੂੰ ਜ਼ਕਰੀਆ ਖਾਨ ਨੂੰ ਅੱਠ ਹਜ਼ਾਰੀ ਦੀ ਪਦਵੀ ਤੇ ਸੈਫੁਦੌਲਾ ਦੂਜਾ ਦਾ ਖਿਤਾਬ ਦਿੱਤਾ। ਨਾਲ ਹੀ ਮੁਲਤਾਨ ਦੀ ਸੂਬੇਦਾਰੀ ਵੀ ਖਾਨ ਬਹਾਦਰ ਨੂੰ ਹੀ ਦੇ ਦਿੱਤੀ, ਕਿਉਂਕਿ ਉੱਥੋਂ ਦਾ ਸੂਬੇਦਾਰ ਅਮਦੁਸ ਖਾਨ ਖਾਨ ਬਹਾਦਰ ਦਾ ਪਿਤਾ ਮਰ ਚੁੱਕਾ ਸੀ। ਖਾਨ ਬਹਾਦਰ ਨੇ ਆਪਣੇ ਮਾਤਹਿਤ ਆਪਣੇ ਪੁੱਤਰ ਸ਼ਾਹ ਨਿਵਾਜ਼ ਹਿਆਤੁੱਲਾ ਖਾਨ ਨੂੰ ਮੁਲਤਾਨ ਦਾ ਨਾਇਕ ਸੂਬੇਦਾਰ ਬਣਾ ਦਿੱਤਾ। ਨਾਦਰ ਪੰਜ ਮਹੀਨੇ ਹਿੰਦ ਵਿੱਚ ਰਿਹਾ। ਸਿੱਖਾਂ ਵਾਸਤੇ ਸੁਨਹਿਰੀ ਸਮਾਂ ਸੀ। ਉਹਨਾਂ ਲੁੱਟ ਮਾਰ ਕਰਕੇ ਆਪਣੀ ਤਾਕਤ ਚੰਗੀ ਵਧਾ ਲਈ। ਉਸ ਵੇਲੇ ਸਿੱਖ ਪੂਰੀ ਤਰ੍ਹਾਂ ਜਥੇਬੰਦ ਸਨ। ਉਹਨਾਂ ਕੋਲ ਨਵਾਬ ਕਪੂਰ ਸਿੰਘ ਤੇ ਬਾਗ ਸਿੰਘ ਹੱਲੋਵਾਲੀਆ ਵਰਗੇ ਧੜੱਲੇਦਾਰ ਲੀਡਰ ਸਨ। ਨਾਦਰ ਦਿੱਲੀ ਨੂੰ ਜਾਂਦਾ ਹੋਇਆ ਸੂਬਾ ਲਾਹੌਰ ਦੀਆਂ ਬਹੁਤ ਸਾਰੀਆਂ ਫੌਜਾਂ ਨਾਲ ਲੈ ਗਿਆ ਸੀ। ਪਿੱਛੋਂ ਪੰਜਾਬ ਅਸਲੋਂ ਸੁੰਜਾ ਰਹਿ ਗਿਆ। ਸਿੰਘ ਲੁਕੀਆਂ ਹੋਈਆਂ ਥਾਵਾਂ ਚੋਂ ਨਿਕਲੇ ਤੇ ਪੰਜਾਬ ਦੇ ਮੈਦਾਨ ਵਿੱਚ ਲੁੱਟ ਮਚਾ ਦਿੱਤੀ। ਮੁਸਲਮਾਨਾਂ ਤੇ ਇਲਾਕਿਆਂ ਦੇ ਚੌਧਰੀਆਂ ਦੇ ਘਰ ਲੁੱਟੇ। ਅਨੇਕਾਂ ਉਹ ਲੋਕ ਜਿਨ੍ਹਾਂ ਨੂੰ ਮੁਸਲਮਾਨ ਹਾਕਮਾਂ ਹੱਥੋਂ ਕਦੇ ਦੁੱਖ ਉਠਾਏ ਸਨ, ਉਹ ਘਰ ਘਾਟ ਛੱਡ ਕੇ ਸਿੱਖਾਂ ਵਿੱਚ ਰਲ ਗਏ। ਜਿਹੜਾ ਇੱਕ ਵਾਰ ਅੰਮ੍ਰਿਤ ਛਕ ਕੇ ਸਿੰਘ ਸਜ ਜਾਂਦਾ, ਉਹ ਕਦੇ ਵੀ ਫਿਰ ਪਛਾਣ ਨਹੀਂ ਸੀ ਪਰਤ ਸਕਦਾ। ਇਸ ਤਰ੍ਹਾਂ ਮਾਲੀ ਤਾਕਤ ਦੇ ਨਾਲ-ਨਾਲ ਸਿੰਘਾਂ ਦੀ ਗਿਣਤੀ ਵੀ ਵੱਧ ਗਈ। ਇਸ ਸਮੇਂ ਸਿੰਘਾਂ ਅੰਦਰ ਇੱਕ ਨਵੀਂ ਲਗਨ ਜਾਗ ਪਈ ਕਿ ਵੈਰੀ ਦੇ ਟਾਕਰੇ ਵਾਸਤੇ ਕੋਈ ਕਿਲ੍ਹਾ ਬਣਾਇਆ ਜਾਵੇ। ਸੋ ਸਿੰਘਾਂ ਨੇ ਪਹਿਲੀ ਵਾਰੀ ਰਾਵੀ ਦੇ ਕੰਢੇ ਕੱਚਾ ਕਿਲ੍ਹਾ ਡੱਲੇਵਾਲ ਬਣਾਇਆ। ਇਸ ਦੀ ਰਚਨਾ ਦੋ ਗੱਲਾਂ ਮੁੱਖ ਰੱਖ ਕੇ ਕੀਤੀ ਗਈ, ਲੁੱਟ ਦਾ ਮਾਲ ਸਾਂਭਣ ਵਾਸਤੇ ਤੇ ਔਖੇ ਸਮੇਂ ਦੁਸ਼ਮਣ ਦਾ ਟਾਕਰਾ ਕਰਨ ਵਾਸਤੇ। ਸਿੱਖ ਇਸ ਵੇਲੇ ਐਨੇ ਦਲੇਰ ਹੋ ਗਏ ਸਨ ਕਿ ਉਹਨਾਂ ਸਾਰੇ ਡਰ ਲਾ ਕੇ ਨਾਦਰ ਦੀ ਫੌਜ ਲੁੱਟ ਲਈ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਬੱਧੇ ਜਾਂਦੇ ਹਿੰਦ ਦੇ ਲੜਕੇ ਲੜਕੀਆਂ ਛੁਡਾ ਲਏ। ਇਸ ਉਪਕਾਰ ਨੇ ਹਿੰਦੂ ਗੱਭਰੂਆਂ ਦੇ ਦਿਲ ਵਿੱਚ ਸਿੱਖ ਬਣਨ ਦਾ ਚਾਅ ਪੈਦਾ ਕਰ ਦਿੱਤਾ। ਨਾਦਰ ਵੱਲੋਂ ਵਿਹਲੇ ਹੋ ਕੇ ਖਾਨ ਬਹਾਦਰ ਨੇ ਆਪਣੇ ਇਲਾਕੇ ਵੱਲ ਧਿਆਨ ਮਾਰਿਆ ਤਾਂ ਸਾਰਾ ਉਜੜਿਆ ਨਜ਼ਰ ਆਇਆ। ਉਹ ਬਹੁਤਾ ਤਾਂ ਨਾਦਰ ਦੀਆਂ ਫੌਜਾਂ ਨੇ ਉਜਾੜ ਦਿੱਤਾ ਸੀ ਤੇ ਰਹਿੰਦਾ ਸਿੱਖਾਂ ਨੇ। ਨਾਦਰ ਨਾਲ ਤਾਂ ਖਾਨ ਬਹਾਦਰ ਦੀ ਪੇਸ਼ ਕੋਈ ਨਾ ਗਈ, ਪਰ ਉਹਨੇ ਸਾਰਾ ਗੁੱਸਾ ਸਿੱਖਾਂ ਉੱਤੇ ਕੱਢਣ ਦਾ ਫੈਸਲਾ ਕੀਤਾ। ਇਲਾਕੇ ਦੇ ਸਾਰੇ ਚੌਧਰੀਆਂ, ਫੌਜਦਾਰਾਂ ਤੇ ਗਸ਼ਤੀ ਫੌਜ ਦੇ ਅਫਸਰਾਂ ਨੂੰ ਸਖਤ ਹੁਕਮ ਦਿੱਤਾ ਕਿ ਸਿੱਖ ਸਮੂਲ ਚੋਂ ਖਤਮ ਕਰ ਦਿੱਤੇ ਜਾਣ। ਜਦ ਗਸ਼ਤੀ ਫੌਜ ਚੜ੍ਹੀ, ਸਿੰਘ ਕਿਲ੍ਹਾ ਡੱਲੇਵਾਲ ਤੇ ਉਸਦੇ ਉਦਾਲੇ ਜੰਗਲ ਵੱਲ ਵਧੇ। ਸ਼ਾਹੀ ਫੌਜ ਨੇ ਕਿਲ੍ਹਾ ਡੱਲੇਵਾਲ ਦੇ ਉਦਾਲੇ ਘੇਰਾ ਪਾ ਲਿਆ।
ਸਿੰਘਾਂ ਅੱਗੋਂ ਡਟ ਕੇ ਟਾਕਰਾ ਕੀਤਾ, ਪਰ ਦੁਸ਼ਮਣ ਦੀ ਗਿਣਤੀ ਕਈ ਹਿੱਸੇ ਵੱਧ ਸੀ, ਇਸ ਵਾਸਤੇ ਪੇਸ਼ ਕੋਈ ਨਾ ਗਈ। ਅੰਤ ਰਾਤ ਦੇ ਹਨੇਰੇ ਵਿੱਚ ਸਿੰਘ ਵੈਰੀ ਦਾ ਘੇਰਾ ਇੱਕ ਪਾਸਿਓਂ ਚੀਰ ਕੇ ਨਿਕਲ ਗਏ। ਇਸ ਘਮਸਾਨ ਵਿੱਚ ਸੈਂਕੜੇ ਸਿੰਘ ਸ਼ਹੀਦ ਹੋ ਗਏ ਤੇ ਕਈ ਵੈਰੀ ਦੇ ਕਾਬੂ ਵੀ ਆ ਗਏ, ਜੋ ਲਾਹੌਰ ਲਿਆ ਕੇ ਨਖਾਸ ਚੌਂਕ ਵਿੱਚ ਅਨੇਕਾਂ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ। ਵੈਰੀ ਨੇ ਕਿਲ੍ਹਾ ਡੱਲੇਵਾਲ ਢਾਹ ਕੇ ਧਰਤੀ ਨਾਲ ਮਿਲਾ ਦਿੱਤਾ। ਖਾਨ ਬਹਾਦਰ ਨੇ ਇੱਕ ਸਰਕਾਰੀ ਇਸ਼ਤਿਹਾਰ ਜਾਰੀ ਕੀਤਾ, ਸਰਕਾਰ ਦਾ ਫਰਮਾਨ ਹੈ ਕਿ ਕੋਈ ਸਿੱਖ ਸਾਡੇ ਇਲਾਕੇ ਵਿੱਚ ਨਾ ਆਵੇ। ਸਿੱਖ ਸਰਕਾਰ ਵੱਲੋਂ ਬਾਗੀ ਕਰਾਰ ਦਿੱਤੇ ਗਏ ਹਨ। ਜਿੱਥੇ ਸਿੱਖ ਹੱਥ ਆਵੇ ਉਹਨੂੰ ਕਤਲ ਕਰ ਦੇਣ ਵਾਲੇ ਨੂੰ ਖੂਨ ਮਾਫ ਤੇ ਸਿੱਖ ਦਾ ਘਰ ਲੁੱਟ ਲੈਣ ਵਾਲੇ ਨੂੰ ਲੁੱਟ ਮਾਫ। ਜਿਹੜਾ ਸਿੱਖ ਦੀ ਦੱਸ ਪਾਵੇ ਉਸ ਨੂੰ ਦਸ ਰੁਪਈਏ, ਜਿਹੜਾ ਸਿੱਖ ਨੂੰ ਫੜ ਕੇ ਲਿਆਵੇ ਜਾਂ ਸਿੱਖ ਦਾ ਸਿਰ ਪੇਸ਼ ਕਰੇ ਉਹਨੂੰ ਪੰਜਾਹ ਰੁਪਈਏ ਇਨਾਮ ਮਿਲੇਗਾ। ਤੇ ਜਿਹੜਾ ਪਤਾ ਹੁੰਦਿਆਂ ਸਿੰਘਾਂ ਦੀ ਦੱਸ ਨਾ ਪਾਵੇ ਜਾਂ ਸਿੰਘਾਂ ਨੂੰ ਪ੍ਰਸ਼ਾਦਾ ਖਵਾਵੇ, ਅੰਨ ਦਾਣਾ ਦੇਵੇ, ਆਪਣੇ ਘਰ ਆਸਰਾ ਦੇਵੇ ਜਾਂ ਸਿੰਘਾਂ ਨਾਲ ਸਾਕ ਸੰਬੰਧ ਕਰੇ, ਉਹਨੂੰ ਮੁਸਲਮਾਨ ਕੀਤਾ ਜਾਵੇਗਾ ਜਾਂ ਇਸਲਾਮ ਤੋਂ ਨਾ ਕਰਨੋਂ ਕਰਕੇ ਕਤਲ ਕੀਤਾ ਜਾਵੇਗਾ। ਇਸ ਇਸ਼ਤਿਹਾਰ ਨੇ ਪਿੰਡਾਂ ਦੇ ਲਾਲਚੀ ਚੌਧਰੀਆਂ ਨੂੰ ਸ਼ਿਕਾਰੀ ਕੁੱਤੇ ਵਾਂਗ ਸਿੰਘਾਂ ਦੇ ਮਗਰ ਪਾ ਦਿੱਤਾ। ਬਾਹਰੀ ਦਬਾਅ ਵਿੱਚ ਸਿੰਘਾਂ ਦਾ ਰਹਿਣਾ ਔਖਾ ਹੋ ਗਿਆ। ਸੋ ਕੁਝ ਸਿੰਘ ਤਾਂ ਜੰਮੂ ਤੇ ਕਾਂਗੜੇ ਦੀਆਂ ਪਹਾੜੀਆਂ ਨੂੰ ਚੜ੍ਹ ਗਏ ਤੇ ਬਹੁਤ ਸਾਰੇ ਦਰਿਆ ਬਿਆਸ ਟੱਪ ਕੇ ਦੁਆਬਾ ਜਲੰਧਰ ਵਿੱਚ ਜਾ ਵੜੇ। ਮਾਝੇ ਤੇ ਰਿਆੜਕੀ ਵਿੱਚੋਂ ਕੱਢੇ ਹੋਏ ਸਿੰਘ ਦੁਆਬਾ ਜਲੰਧਰ ਵਿੱਚ ਜਾ ਵੜੇ। ਖਾਨ ਬਹਾਦਰ ਨੇ ਉੱਥੋਂ ਸਿੰਘਾਂ ਨੂੰ ਕੱਢਣ ਵਾਸਤੇ ਅਦੀਨਾ ਬੇਗ ਨੂੰ ਦੁਆਬੇ ਦਾ ਨਾਜ਼ਮ ਬਣਾ ਕੇ ਭੇਜਿਆ ਤੇ ਸਿੱਖਾਂ ਦੀ ਤਬਾਹੀ ਦਾ ਸਖਤ ਹੁਕਮ ਦਿੱਤਾ। ਅਦੀਨਾ ਬੇਗ ਬੜਾ ਚਲਾਕ ਤੇ ਨੀਤੀਵਾਨ ਹਾਕਮ ਸੀ। ਉਹਦੇ ਦਿਲ ਵਿੱਚ ਚਿਰੋਕਣੀ ਖਾਹਿਸ਼ ਸੀ ਕਿ ਜਲੰਧਰ ਦਾ ਨਾਜ਼ਮ ਬਣੇ। ਉਹ ਨਾਜ਼ਮ ਬਣ ਗਿਆ ਤਾਂ ਉਹਦੇ ਦਿਲ ਵਿੱਚ ਲਾਲਚ ਆ ਗਿਆ ਕਿ ਕਿਸੇ ਹਾਲਤ ਵਿੱਚ ਇਹ ਨਿਜ਼ਾਮਤ ਹੱਥੋਂ ਨਾ ਜਾਵੇ। ਉਹ ਸਦਾ ਇਸ ਚਾਲ ਤੇ ਰਿਹਾ ਕਿ ਸਿੱਖਾਂ ਨੂੰ ਆਪਣੇ ਇਲਾਕੇ ਵਿੱਚੋਂ ਬਿਲਕੁਲ ਨਾ ਖਤਮ ਕੀਤਾ ਜਾਵੇ। ਸੋ ਉਹਨੇ ਆਉਂਦੇ ਨੇ ਸਿੱਖਾਂ ਨਾਲ ਸੁਲ੍ਹਾ ਕਰ ਲਈ, ਕੁਝ ਸਰਦਾਰਾਂ ਨੂੰ ਜਗੀਰਾਂ ਵੀ ਦਿੱਤੀਆਂ। ਖਾਨ ਬਹਾਦਰ ਨੇ ਪਿੱਛੋਂ ਸਖਤ ਹੁਕਮ ਭੇਜਿਆ ਤਾਂ ਅਦੀਨਾ ਬੇਗ ਨੇ ਸਿੱਖਾਂ ਦੀਆਂ ਜਗੀਰਾਂ ਜ਼ਬਤ ਕਰ ਲਈਆਂ ਤੇ ਉਹਨਾਂ ਨੂੰ ਇਲਾਕੇ ਵਿੱਚੋਂ ਕੱਢਣ ਵਾਸਤੇ ਫੌਜ ਚੜ੍ਹਾ ਦਿੱਤੀ। ਤੰਗ ਆ ਕੇ ਸਿੱਖ ਦੁਆਬਾ ਛੱਡ ਕੇ ਸਰਹਿੰਦ ਸਰਕਾਰ ਦੇ ਇਲਾਕੇ ਵਿੱਚ ਜਾ ਲੁੱਟਮਾਰ ਕਰਨ ਲੱਗੇ। ਸਰਹਿੰਦ ਦੇ ਮੁਕਾਮੀ ਅਫਸਰਾਂ ਵਿੱਚ ਹਿੰਮਤ ਨਹੀਂ ਸੀ ਕਿ ਉਹ ਸਿੱਖਾਂ ਦਾ ਟਾਕਰਾ ਕਰ ਸਕੇ। ਬਾਦਸ਼ਾਹ ਦਿੱਲੀ ਨੇ ਜਰਨੈਲ ਅਜੀਮੁੱਲਾ ਖਾਂ ਨੂੰ ਸਿੱਖਾਂ ਦੇ ਟਾਕਰੇ ਉੱਤੇ ਭੇਜਿਆ। ਸਿੱਖਾਂ ਦੀਆਂ ਉਸ ਨਾਲ ਕਈ ਥਾਈਂ ਝੜਪਾਂ ਹੋਈਆਂ ਤੇ ਅੰਤ ਸਖਤੀ ਦੇ ਦਿਨ ਜਾਣ ਕੇ ਸਿੰਘ ਬੀਕਾਨੇਰ ਨੂੰ ਨਿਕਲ ਗਏ। ਇਲਾਕਾ ਸਿੰਘਾਂ ਤੋਂ ਖਾਲੀ ਹੋ ਗਿਆ ਤਾਂ ਅਜੀਮੁੱਲਾ ਖਾਂ ਵਾਪਸ ਦਿੱਲੀ ਨੂੰ ਮੁੜ ਗਿਆ।